ਕਿ ਹੁਣ ਇੱਕ ਬਹਿਸ ਹੋਰ ਛਿੜੀ ਵੀ ਹੈ ਕਿ ਉਹਨੇ ਹੈਲਮਟ ਪਾਈ ਕਿ ਨਹੀਂ, ਇਹ ਰਾਈਡਿੰਗ ਵਾਸਤੇ ਗਿਆ ਕਿਉਂ, BMW ਇਹ 30-30 ਲੱਖ ਦਾ ਕਿਉਂ ਲਈ ਫਿਰਦੇ ਆ।
ਹੂੰ।
ਯਾਰ ਇਹ ਚੀਜ਼ਾਂ ਦੇਖੋ, ਮੇਰਾ ਆਪਣਾ ਨਜ਼ਰੀਆ ਸਰ, ਮੈਂ ਕਹਿੰਦਾ ਹੁੰਦਾ ਕਿ ਮੈਂ ਮਤਲਬ ਆਪਦਾ ਵਿਆਹ ਆਪਦੇ ਢੰਗ ਨਾਲ ਕੀਤਾ, ਮੇਰੇ ਕੋਲ ਹੈ ਨਹੀਂ ਸੀ ਗੁੰਜਾਇਸ਼।
ਜੀ। ਹੂੰ।
ਗਾਂਹ ਮੰਨ ਲਓ ਮੇਰਾ ਬੱਚਾ ਹੈ, ਜਦੋਂ ਜਵਾਨ ਹੋਏਗਾ ਉਸ ਹਿਸਾਬ ਨਾਲ ਦੇਖਿਆ ਜਾਊਗਾ, ਪੈਲਸ 'ਚ ਕਰਨਾ ਹੈ ਕਿ ਚੁੰਨੀ ਚੜਾਵਾ ਕਰਨਾ, ਜੇ ਹੈਗੇ ਤਾਂ ਕਰਾਂਗੇ, ਪੂਰਾ ਠੋਕ ਕੇ ਕਰਾਂਗੇ।
ਜੀ, ਜੀ, ਬਿਲਕੁਲ। ਹੂੰ, ਬਿਲਕੁਲ, ਉਹ ਤਾਂ ਮੌਕੇ ਦੀ ਗੱਲ ਹੈ ਨਾ, ਜਿਸ ਤਰ੍ਹਾਂ ਦੇ ਹਾਲਾਤ ਨੇ।
ਯਾਰ ਜਿਸ ਬੰਦੇ ਕੋਲ ਪੈਸੇ ਆ, BMW ਛੱਡ ਕੇ ਜੋ ਮਰਜ਼ੀ ਲਵੇ, ਔਰ ਉਹਦਾ ਸ਼ੌਂਕ ਹੈ, ਤੁਸੀਂ ਕਿਵੇਂ ਰੋਕ ਸਕਦੇ ਹੋ?
ਜੀ। ਹੂੰ। ਜੀ।
ਦੂਜੀ ਚੀਜ਼ ਕਿ ਇਹਨਾਂ ਨੇ ਤੁਹਾਨੂੰ ਪਤਾ ਸੇਫਟੀ ਗੀਅਰ ਪਾਏ ਹੁੰਦੇ ਆ ਜਿਹੜੇ ਰਾਈਡਰ ਹੁੰਦੇ ਆ।
ਹੂੰ। ਜੀ,
ਹੁਣ ਗੱਲ ਇਹ ਆ ਕਿ ਉੱਥੇ ਹਾਦਸਾ ਜਿਹੜਾ ਹੋਇਆ ਉਹ ਹੋਇਆ ਅਵਾਰਾ ਪਸ਼ੂਆਂ ਦੇ ਕਰਕੇ।
ਜੀ।
ਕੁਝ ਲੋਕ ਇਹ ਕਹਿੰਦੇ ਆ ਕਿ ਮਤਲਬ ਕਿ ਗੱਡੀ ਹਿੱਟ ਕੀਤੀ ਹੈ ਜਾਂ ਬ੍ਰੇਕ ਉਹਨੇ ਮਾਰੀ ਹੈ ਤਾਂ ਫਿਰ ਮਤਲਬ ਕਿ ਰਾਜਵੀਰ ਉਹਦੇ 'ਚ ਵੱਜਿਆ। ਕੁਝ ਲੋਕ ਪ੍ਰਤੱਖਦਰਸ਼ੀ ਹੋਣ ਦਾ ਜਿਹੜਾ ਦਾਅਵਾ ਕਰਦੇ ਆ, ਉਹ ਕਹਿੰਦੇ ਆ ਕਿ ਸਿੱਧਾ ਰਾਜਵੀਰ ਉਹਨਾਂ ਦੇ ਵਿੱਚ ਵੱਜਿਆ, ਤੇ ਤਾਂ ਮਤਲਬ ਕਿ ਸਪੀਡ ਹੋ ਸਕਦਾ ਜ਼ਿਆਦਾ ਹੋਵੇ, ਕਿਉਂਕਿ BMW ਇਹ ਤੇ ਹੈ ਨਹੀਂ ਹੈ ਕਿ ਲੂਨਾ ਜਿੰਨਾ ਭੱਜਦਾ ਹੋਏਗਾ।
ਜੀ, ਜੀ। ਹੂੰ, ਬਿਲਕੁਲ ਸਪੀਡ ਹੁੰਦੀ ਹੈ ਕਿਉਂਕਿ ਸਪੋਰਟਸ ਬਾਈਕਸ ਨੇ ਉਹ ਵੈਸੇ ਹੀ ਜ਼ਿਆਦਾ ਭੱਜਦੀਆਂ।
BMW ਬਹੁਤ ਪਿੱਛੇ ਜੇ ਤਾਂ ਉਹ ਲੈ ਕੇ ਆਇਆ ਸਰ। BMW ਦੀ ਕਾਰ ਦੇਖ ਲਓ ਤੁਸੀਂ, ਤਾਂ ਗੋਲੀ ਵਾਂਗੂ ਨਿਕਲਦੇ ਨੇ ਥੱਲਿਓਂ, ਇਹ ਤੇ ਆਪਾਂ ਨੂੰ ਪਤਾ ਹੈ।
ਜੀ, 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 ਬਿਲਕੁਲ।
ਤੇ ਰਾਈਡਰਾਂ ਦੀ ਸਪੀਡ ਤੇ ਹੁੰਦੀ ਆ। ਤੁਹਾਡੇ ਕੋਲੋਂ ਕਦੇ ਲੰਘਿਆ ਰਾਈਡਰ, ਦੇਖਿਆ ਤੁਸੀਂ?
ਸਾਈਕਲਾਂ ਵਾਲੇ ਕਿੰਨਾ ਸਵੇਰੇ ਚੱਲਦੇ ਹੁੰਦੇ ਆ, ਸਪੀਡ ਉਹਨਾਂ ਦੀ ਵੀ ਤੇ ਹੁੰਦੀ ਹੈ ਤਾਂ ਬਾਈਕਸ।
ਉਹ ਸਾਈਕਲ ਛੱਡੋ, ਇਹ ਤੇ ਰਾਈਡਰ ਜਿਹੜੇ ਆ ਜਦੋਂ ਕੋਲ ਆ ਕੇ ਕਰਦੇ ਬੰਦਾ ਤਰੋ ਨਿਕਲ ਜਾਂਦੇ ਆ ਜੀ।
ਹਾਂ, ਬਿਲਕੁਲ ਸਹੀ।
ਬਹੁਤ ਤਗੜੇ ਮੋਟਰਸਾਈਕਲ ਹੁੰਦੇ ਆ ਜੀ।
ਜੀ, ਜੀ, ਜੀ।
ਮੈਂ ਇੱਕ ਵਾਰੀ ਆ ਰਿਹਾ ਸੀਗਾ ਇਧਰੋਂ ਅੰਮ੍ਰਿਤਸਰ ਤੋਂ ਤੇ ਪਰਾਂ ਨੂੰ ਜਾ ਰਹੇ ਸੀਗੇ, ਸ਼ਾਇਦ ਪਠਾਨਕੋਟ ਵਾਲੀ ਸਾਈਡ ਨੂੰ ਰਾਈਡਰ ਜਾ ਰਹੇ ਹੋਣੇ, ਤਾਂ ਉਹਨਾਂ ਕੋਲ ਐਡੇ ਐਡੇ ਮੋਟਰਸਾਈਕਲ ਤੇ ਐਡੀਆਂ ਐਡੀਆਂ ਆਵਾਜ਼ਾਂ, ਇਹ ਮਤਲਬ ਕਿ
ਹੂੰ, ਅਚੰਭਿਤ ਕਰਦੀਆਂ ਨੇ, ਆਪਾਂ ਆਮ ਚੀਜ਼ਾਂ ਨਹੀਂ ਦੇਖਦੇ ਉਹ ਤਾਂ।
ਹਾਂ ਬਿਲਕੁਲ ਸਾਡੇ ਵਰਗਾ ਤਾਂ ਹੁਣ ਸਾਡੇ ਵਰਗਿਆਂ ਨੇ ਤਾਂ ਵੱਧ ਤੋਂ ਵੱਧ ਕੀ ਹੈ, ਯਾਮਾ 350 ਦੇਖਿਆ ਸੀ ਆਪਦੀ ਜ਼ਿੰਦਗੀ 'ਚ, ਹੋਰ ਕੀ ਆ।
ਜੀ, ਜੀ।
ਤੇ ਹੁਣ ਐਡੇ ਐਡੇ ਮੋਟਰਸਾਈਕਲ ਦੇਖਦੇ ਆ ਤਾਂ ਬਾਈ ਜਿਹਦਾ ਹੈ ਠੀਕ ਹੈ ਹੱਥ ਪੈਂਦਾ ਉਹ ਓਨਾ ਕੁ ਕਰਦਾ।
ਹੂੰ। ਹੂੰ।
ਤੇ ਉਹ ਹੁਣ ਕਿੰਤੂ ਪਰੰਤੂ ਕਿ ਉਹਨੇ ਹੈਲਮਟ ਚੰਗੀ ਨਹੀਂ ਸੀ ਪਾਈ, ਇਹ ਹੈ ਉਹ ਹੈ, ਇਹ ਸਾਡੀ ਹੈ ਫਾਲਤੂ ਦੀ ਬਹਿਸ।
ਤੇ ਬਾਅਦ ਦੀਆਂ ਗੱਲਾਂ ਹੁੰਦੀਆਂ ਨੇ, ਬਿਲਕੁਲ ਜੀ।
ਠੀਕ ਹੈ ਜੀ, ਹਾਦਸਾ ਕਿਸੇ ਨਾਲ ਵੀ ਹੋ ਜਾਂਦਾ, ਸਿਆਣਪਾਂ ਕੁਝ ਨਹੀਂ ਕਰਦੀਆਂ ਸਾਹਿਬ।
ਹੂੰ। ਜੀ।
ਤੇ ਇਹੋ ਆ ਕਿ ਮੁੰਡਾ ਜਿਹੜਾ ਬਚਣਾ ਚਾਹੀਦਾ, ਬਹੁਤ ਪਿਆਰਾ ਇਨਸਾਨ ਹੈ ਯਾਰ, ਬਹੁਤ ਪਿਆਰਾ ਇਨਸਾਨ ਹੈ
ਜੀ, ਬਿਲਕੁਲ। ਇਸੇ ਕਰਕੇ ਬਹੁਤ ਸਾਰੇ ਦੋਸਤ ਦੁਆਵਾਂ, ਆਪਾਂ ਦੇਖੀਏ ਹਰ ਦੂਜੀ ਤੀਜੀ ਪੋਸਟ ਸੋਸ਼ਲ ਮੀਡੀਆ ਤੇ ਦੁਆਵਾਂ ਦੀ ਹੈ। ਚਲੋ ਕੁਛ ਚੰਦ ਲੋਕ ਹੁੰਦੇ ਨੇ ਜਿਹੜੇ ਆਪਦੇ ਫਾਇਦੇ ਵਾਸਤੇ ਕੁਛ ਵੀ ਕਰਦੇ ਆ, ਪਰ ਬਹੁਤੇ ਲੋਕ ਉਹਦੇ ਨਾਲ ਹੀ ਜੁੜੇ ਹੋਏ ਨੇ, ਬਹੁਤੇ ਉਹਦੇ ਲਈ ਦੁਆਵਾਂ ਕਰ ਰਹੇ ਨੇ। ਜ਼ੋਰਾਵਰ ਢਿੱਲੋਂ ਜੀ, ਬਿਲਕੁਲ ਇਸ ਤਰ੍ਹਾਂ ਦੀਆਂ ਅਫਵਾਹਾਂ ਜਿਹੜੀਆਂ ਨਾ ਉਹ ਫੈਲਾਉਣ ਲੱਗੇ ਤੇ ਆਪਾਂ ਰੱਬ ਤੋਂ ਵੀ ਡਰਦੇ ਹਾਂ ਇਹੋ ਜਿਹੀ ਗੱਲ ਕਰਨ ਲੱਗੇ। ਤੇ ਦਲਜੀਤ ਸਿੰਘ ਸੰਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਮਨਦੀਪ ਸਿੰਘ ਜੀ, ਬਹੁਤ ਸ਼ੁਕਰੀਆ ਤੁਹਾਡਾ ਕੰਟਰੀਬਿਊਸ਼ਨ ਲਈ। ਇਹ ਕਹਿੰਦੇ ਕਿ ਆਵਾਜ਼ ਬਹੁਤ ਸੋਹਣੀ ਸੀ ਤੇ ਸਾਡੇ ਫੈਮਿਲੀ ਫੰਕਸ਼ਨ ਦੇ ਵਿੱਚ 2 ਵਾਰ ਪਰਫਾਰਮ ਕੀਤਾ ਜਵੰਦੇ ਨੇ।
ਰਾਜਵੀਰ ਨੇ।
ਹਾਂਜੀ
ਹਾਂ ਜੀ, ਇਹ ਨਾ ਅਸਲ 'ਚ ਪਰਿਵਾਰਕ ਜਾਂ ਕਹਿ ਲਓ ਵਿਆਹ ਸ਼ਾਦੀਆਂ ਦਾ ਸਿੰਗਰ ਤੇ ਇਹੋ ਜਿਹਾ ਸੀਗਾ ਕਿ ਮੇਲਾ ਬੰਨ੍ਹ ਦਿੰਦਾ ਸੀ।
ਜੀ ਜੀ।
ਮੈਂ ਮਾਡਰਨ ਗਾਇਕਾਂ ਨੂੰ ਬਹੁਤ ਘੱਟ ਸੁਣਿਆ ਜਾਂ ਘੱਟ ਸੁਣਦਾ। ਵੈਸੇ ਚਲੋ ਇਹ ਨਹੀਂ ਹੈ ਕਿ ਕੰਨਾਂ 'ਚ ਰੂੰ ਪਾਈ ਫਿਰਦਾ ਮੈਂ, ਤੇ ਸੁਣਦੇ ਵੀ ਅੱਛੇ ਗੀਤ ਵੀ ਗਾਉਂਦੇ ਆ ਵਿੱਚੋਂ ਮਾਡਰਨ ਦੌਰ ਦੇ ਗਾਇਕ ਹੈ ਜਿਹੜੇ।
ਜੀ ਜੀ।
ਤਾਂ ਮਤਲਬ ਇੱਕ ਇਹ ਮੁੰਡਾ ਹੀ ਜਿਹਦਾ ਗਾਣਾ ਨਾ ਮੈਂ ਚੇਚਾ ਲੱਭ ਕੇ ਜਦੋਂ ਕਿਤੇ ਆ ਗਿਆ ਤੇ ਕਮਲੇ, ਉਹ ਤਾਂ ਮੇਰਾ ਮਤਲਬ ਕਿ ਬਈ ਜਿੱਦਾਂ ਕਹਿ ਲਓ ਕਿ ਨਾ ਕਿ ਆਲ ਟਾਈਮ ਫੇਵਰਟ ਗਾਣਿਆਂ ਚੋਂ ਇੱਕ ਹੈ।
ਹਾਂ, ਬੜਾ ਸੋਹਣਾ ਗਾਣਾ ਸੀ। ਹਾਂਜੀ ਹਾਂਜੀ। ਹੂੰ।
ਤਾਂ ਮਤਲਬ ਵੀ ਸਾਰਿਆਂ ਨੂੰ ਟੁੰਬਦਾ ਸੀਗਾ, ਖੁਸ਼ੀ ਵਾਲੇ ਗੀਤ ਵੀ, ਕੁਛ ਮਤਲਬ ਮੋਹ ਮੁਹੱਬਤ ਵਾਲੇ, ਰਿਸ਼ਤਿਆਂ ਵਾਲੇ, ਭਰਾਵਾਂ ਵਾਲਾ ਗਾਣਾ ਕਿੰਨਾ ਵਧੀਆ ਸੀ, ਭੈਣ ਵਾਲਾ ਵੀ, ਭਰਾਵਾਂ ਵਾਲਾ ਵੀ, ਧੀ ਵਾਲਾ ਗਾਇਆ ਬਹੁਤ ਜ਼ਬਰਦਸਤ ਹੈ।
ਇਹ ਇੱਕ ਭੈਣ, ਹਾਂ, ਭੈਣ ਭਰਾਵਾਂ ਵਾਲਾ ਉਹੀ ਗਾਣੇ ਮੈਂ ਗੱਲ ਕਰਦਾ ਸੀ। ਹੂੰ। ਧੀ ਵਾਲਾ ਗਾਣਾ ਜੀ। ਹੂੰ।
ਤਾਂ ਮਤਲਬ ਕਿ ਯਾਰ ਬਹੁਤ ਵਧੀਆ ਗਾਇਕੀ ਸੀ, ਬਹੁਤ ਵਧੀਆ ਸਟਾਈਲ ਸੀ ਬੰਦੇ ਦਾ। ਚਲੋ ਬੱਚੇ,
ਜੀ ਜੀ ਮਿੰਟੂ ਜੀ, ਚਲੋ ਦੁਆਵਾਂ ਕਰਦੇ ਹਾਂ ਆਪਾਂ ਸਾਰੇ ਦੋਸਤ, ਸਾਰਿਆਂ ਦੋਸਤਾਂ ਵੱਲੋਂ ਸਾਂਝੀਆਂ ਦੁਆਵਾਂ ਕਰਦੇ ਹਾਂ ਕਿ ਜਲਦੀ ਜਲਦੀ ਠੀਕ ਹੋਵੇ, ਜਲਦੀ ਜਲਦੀ ਆਪਣੇ ਸਾਹਮਣੇ ਆਵੇ ਤੇ ਜਿਹੜੇ ਸਾਰੇ ਦੋਸਤਾਂ ਦੇ ਕਹਿ ਲਓ ਕਿ ਜਜ਼ਬਾਤ, ਜਿਹੜੀ ਭਾਵਨਾਵਾਂ ਜੁੜੀਆਂ ਹੋਈਆਂ ਨੇ, ਸਾਰਿਆਂ ਨੂੰ ਤਸੱਲੀ ਮਿਲੇ, ਸਾਰਿਆਂ ਨੂੰ ਪਰਮਾਤਮਾ ਤੇ ਹੋਰ ਭਰੋਸਾ ਹੋਵੇ। ਬਹੁਤ ਸ਼ੁਕਰੀਆ। ਲਾਡੀ ਨਾਭਾ ਜੀ ਕਹਿ ਰਹੇ ਨੇ ਕਿ 1100ਵਾਂ ਅੱਜ ਐਪੀਸੋਡ ਹੋ ਗਿਆ। ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰਿਆਂ ਦਾ ਨਾਲ ਜੁੜਨ ਵਾਸਤੇ। ਤੁਸੀਂ ਜੁੜੇ ਹੋ ਤਾਂ ਉਸੇ ਕਰਕੇ ਐਪੀਸੋਡ ਵੱਧ ਰਹੇ ਨੇ, ਚੱਲ ਰਹੇ ਨੇ। ਸੁਰਜੀਤ ਜੀ ਖੁਸ਼ ਢਿੱਲੋਂ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਸਕੂਨ ਗੀਤ ਬਹੁਤ ਵਧੀਆ ਸੀ, ਕੁਲਵੰਤ ਸਿੰਘ ਸੰਘੇੜਾ ਜੀ ਕਹਿ ਰਹੇ ਨੇ ਬਿਲਕੁਲ।
ਹਾਂਜੀ, ਚਿੱਤ ਕਰੇ ਤੇਰਾ ਨਾਮ ਹੈ ਸਕੂਨ ਰੱਖ ਦੇਵਾਂ, ਮੈਂ ਬਹੁਤ ਸੁਣਿਆ ਜੀ, ਮਤਲਬ ਰਾਜਵੀਰ ਜਵੰਦਾ ਦੇ ਤਕਰੀਬਨ ਗਾਣੇ ਮੈਂ ਸੁਣੇ ਆ ਤੇ ਬਹੁਤ ਅੱਛਾ।
ਹਾਂਜੀ, ਬੜਾ ਸੋਹਣਾ। ਹਾਂਜੀ ਹਾਂਜੀ। ਹੂੰ।
ਅਸਲ ਦੇ ਵਿੱਚ ਪਤਾ ਕੀ ਹੁੰਦਾ ਜੀ, ਗਾਇਕੀ 'ਚ ਨਾ ਇੱਕ ਚੀਜ਼ ਹੋਰ ਹੁੰਦੀ ਹੈ ਜਿਹੜੀ ਸ਼ਾਇਦ ਬਹੁਤੀ ਕਾਊਂਟ ਨਹੀਂ ਕੀਤੀ ਜਾਂਦੀ, ਪਰ ਗਾਇਕ ਦੀ ਸਫਲਤਾ 'ਚ ਉਹਦਾ ਬਹੁਤ ਵੱਡਾ ਹੱਥ ਹੁੰਦਾ। ਉਹ ਹੁੰਦੀ ਹੈ ਕਿ ਗਾਣਿਆਂ ਦੀ ਸਿਲੈਕਸ਼ਨ,
ਹਾਂ ਬਿਲਕੁਲ। ਹੂੰ।
ਠੀਕ ਹੈ ਨਾ ਜੀ। ਜਿਸ ਗਾਇਕ ਨੂੰ ਮਤਲਬ ਕਿ ਇਹ ਵੱਲ ਆ ਗਿਆ ਕਿ ਮੇਰੀ ਆਡੀਅੰਸ ਮੇਰੇ ਤੋਂ ਕੀ ਚਾਹੁੰਦੀ ਹੈ, ਤਾਂ ਫਿਰ ਉਹਦੇ ਚੋਂ ਜੋ ਮੈਟਰ ਹੈ ਉਹਦੇ ਚੋਂ ਸਿਲੈਕਟ ਕਰਕੇ ਲੈ ਕੇ ਆਉਣਾ, ਉਹ ਸੋਨੇ ਤੇ ਸੁਹਾਗਾ ਹੋ ਜਾਂਦਾ।
ਜੀ।
ਰਾਜਵੀਰ ਜਵੰਦਾ ਨੂੰ ਪਤਾ ਸੀ ਕਿ ਲੋਕ ਮੇਰੇ ਮੂੰਹੋਂ ਕੀ ਸੁਣਨਾ ਚਾਹੁੰਦੇ ਆ, ਉਹ ਫਿਰ ਉਸੇ ਤਰ੍ਹਾਂ ਦਾ ਮੈਟਰ ਚੁਣਦਾ ਸੀ।
ਹੂੰ।
ਲਿਖਾਰੀ ਅੱਛੇ ਸੀ ਉਹਦੇ ਕੋਲ, ਉਹ ਚਨਕੋਈਆਂ ਵਾਲਾ ਸਿੰਘਜੀਤ,
ਜੀ। ਬਿਲਕੁਲ। ਹੂੰ। ਕੁੰਡਾ ਸਾਹਿਬ ਪਹਿਲਾਂ, ਧਾਲੀਵਾਲ ਸਾਹਿਬ ਜੁੜੇ ਹੋਏ ਸੀ ਸ਼ੁਰੂ ਦੇ ਵਿੱਚ।
ਉਹ ਪਹਿਲਾ ਗਾਣਾ ਉਹਨਾਂ ਨੇ ਲਿਖਿਆ ਸੀਗਾ।
ਹੂੰ।
ਉਸ ਤੋਂ ਬਾਅਦ ਰੌਂਤਾ, ਗਿੱਲ ਰੌਂਤਾ। ਇਹਦਾ ਮਤਲਬ ਕਿ ਬਹੁਤ ਅੱਛੇ ਲਿਖਾਰੀ ਸੀਗੇ ਰਾਜਵੀਰ ਜਵੰਦਾ ਕੋਲ।
ਜੀ ਜੀ।